ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਵੀਡੀਓ ਅੱਜ ਥੋੜ੍ਹੀ ਜਿਹੀ ਲੌਂਗ ਹੈ ਕਿਉਂਕਿ ਕਲੈਕਸ਼ਨਾਂ ਮੈਂ ਕਾਫੀ ਲੈ ਕੇ ਆਈ ਹਾਂ, ਸੂਟ ਸਾਰੇ ਅਵੇਲੇਬਲ ਨੇ। ਡਿਟੇਲ ਡਿਸਕ੍ਰਿਪਸ਼ਨ ਮੈਂ ਕੋਸ਼ਿਸ਼ ਕਰਾਂਗੀ ਨਾਲ ਦੀ ਨਾਲ ਦੱਸ ਦਿਆਂ ਸਭ ਦੀ। ਇਹ ਯੂਨੀਕ ਬ੍ਰਾਂਡ ਵੱਲੋਂ ਆਲ ਓਵਰ ਜਾਰਜਟ ਫੋਕਸ ਦਾ ਜਾਰਜਟ ਸਿਲਕ ਕਰੇਪ ਦਾ 5 ਮੀਟਰ ਦਾ ਤੁਹਾਨੂੰ ਫੋਇਲ ਤੇ ਡਿਊ ਡ੍ਰੌਪਸ ਵਰਕ ਨਾਲ ਸੂਟ ਮਿਲੇਗਾ। ਰੰਗ ਇਹਦੇ ਵਿੱਚ ਮੇਰੇ ਕੋਲ 25 ਨੇ, 25 ਕਲਰਸ ਨਾਲ ਆਏਗਾ। ਐਮਬ੍ਰੋਇਡਰੀ ਵਿੱਚ ਟੱਚ ਦਿੱਤਾ ਹੋਇਆ ਹੈ। 5 ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ। ਫੈਬਰਿਕ ਬੇਸ ਜਾਰਜਟ ਆਏਗਾ, ਉੱਪਰ ਜੋ ਪ੍ਰਿੰਟ ਤੇ ਡਿਜ਼ਾਈਨ ਆਏਗਾ ਉਹ ਡਿਪੈਂਡ ਕਰੇਗਾ। ਦੁਪੱਟਾ 2.5 ਮੀਟਰ ਦਾ ਜਾਰਜਟ ਦਾ ਆਏਗਾ ਤੇ ਚਾਰ ਸਾਈਡਸ ਇਹਦੇ ਪਾਕਿਸਤਾਨੀ ਸਟਾਈਲ ਜਿਹੜੀ ਲੈਸ ਹੁੰਦੀ ਉਹ ਲੱਗੀ ਆ 2.5 ਮੀਟਰ ਦੀ ਲੈਂਥ ਨਾਲ। ਜਿਹੜੀ ਫਰ ਵਾਲੀ ਲੈਸ ਹੁੰਦੀ ਆ ਉਹ ਲੱਗੀ ਹੈ। ਲੈਂਥ 2.5 ਮੀਟਰ ਹੈ, ਪ੍ਰਾਈਸ ਇਹਦਾ 690 ਰੁਪਏ ਹੈ। ਰੰਗ ਇਹਦੇ ਵਿੱਚ ਮੇਰੇ ਕੋਲ 25 ਨੇ। ਤੁਸੀਂ ਅਗਰ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਜਿਹੜੇ ਸੂਟ ਨੇ ਬਹੁਤ ਜ਼ਿਆਦਾ ਆਪਸ਼ਨ ਆਈਆਂ ਨੇ, 20 ਇਹਦੇ ਵਿੱਚ ਆਪਸ਼ਨ ਆਈਆਂ ਤੇ ਅਨਲਿਮਟਿਡ ਸਟਾਕ ਹੈ ਇਹਦਾ। ਸੂਟ ਤੁਹਾਨੂੰ ਆਲ ਓਵਰ ਜਿਹੜਾ ਮਾਈਕਰੋ 9000 ਵਿੱਚ ਪਿਓਰ ਵੈਲਵਟ ਦਾ ਮਿਲੇਗਾ। ਫਰੰਟ ਤੇ ਪੂਰੇ ਤੇ ਹੈਵੀ ਐਮਬ੍ਰੋਇਡਰੀ ਹੈ, ਘੇਰਾ ਪੂਰਾ ਬਣਿਆ ਹੋਇਆ, ਗਲੇ ਤੇ ਬਣਿਆ ਹੋਇਆ, ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੇਗਾ, ਬਾਟਮ ਤੇ ਵਰਕ ਮਿਲੇਗਾ। ਦੁਪੱਟਾ ਵੈਲਵਟ ਦਾ 2.5 ਮੀਟਰ ਦੀ ਲੈਂਥ ਨਾਲ ਹੈਵੀ ਐਮਬ੍ਰੋਇਡਰੀ ਹੈ। ਸੂਟ 5 ਮੀਟਰ ਦਾ ਤੁਹਾਨੂੰ ਮਿਲੇਗਾ ਬਾਟਮ ਦਾ ਵਿੱਚ ਐਡ ਕਰਕੇ। ਪ੍ਰਾਈਸ ਇਹਦਾ 2100 ਰੁਪਏ ਆ, ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਪਾਰਟੀ ਵੇਅਰ ਲੁੱਕ ਵਾਲਾ ਸੂਟ ਹੈ, ਵੈਲਵਟ, ਪਿਓਰ ਵੈਲਵਟ ਦਾ। ਦੁਪੱਟਾ ਬੜਾ ਪਿਆਰਾ ਹੈ। ਇਸ ਦੁਪੱਟੇ ਤੇ ਵੀ ਨਾਲ ਤੁਹਾਨੂੰ ਜਿਹੜੀ ਕਿ ਚਾਰੋਂ ਸਾਈਡਾਂ ਤੇ ਪਾਕਿਸਤਾਨੀ ਜਿਹੜੀ ਲੈਸ ਹੁੰਦੀ ਆ ਉਹ ਵਾਲੀ ਲੱਗੀ ਮਿਲੇਗੀ। ਤੇ ਰੰਗ ਤੇ ਡਿਜ਼ਾਈਨ ਇਹਦੇ ਵਿੱਚ ਮੇਰੇ ਕੋਲ 20 ਨੇ। ਬਾਕੀ ਤੁਸੀਂ ਅਗਰ ਕੋਈ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਸਿੰਗਲ ਕਲਰ ਵਿੱਚ ਆਏਗਾ, ਮਸਲੀਨ ਦਾ ਆਏਗਾ, ਪ੍ਰਾਈਸ ਇਹਦਾ 690 ਰੁਪਏ ਆ। ਇਹ ਵਾਲੀਆਂ ਪਸ਼ਮੀਨਾ ਦੀਆਂ ਕਲੈਕਸ਼ਨ ਆਈਆਂ ਨੇ ਤੇ ਰੰਗ ਇਹਦੇ ਵਿੱਚ ਮੇਰੇ ਕੋਲ 50 ਦੇ ਕਰੀਬ ਆਏ ਨੇ। ਫੈਬਰਿਕ ਇਹਦਾ ਜਿਹੜਾ ਆਏਗਾ ਪਸ਼ਮੀਨਾ ਆਏਗਾ, ਪਸ਼ਮੀਨਾ ਕਾਨੀ ਸੂਟ ਹੈ, ਕਾਨੀ ਪੱਲਾ ਆਏਗਾ ਇਹਦਾ, ਸਟਾਲ ਤੇ ਬਾਟਮ ਹੈ ਸਟਰਾਈਪਸ ਵਾਲਾ। ਸਪੈਸ਼ਲ ਵਿੰਟਰ ਕਲੈਕਸ਼ਨ ਆਈਆਂ ਨੇ ਇਸ ਵਾਰੀ। ਟੌਪ ਦੀ ਲੈਂਥ ਜਿਹੜੀ ਤੁਹਾਨੂੰ 3 ਮੀਟਰ ਦੀ ਮਿਲੇਗੀ, ਬਾਟਮ ਦੀ ਲੈਂਥ ਵੀ 3 ਮੀਟਰ ਦੀ ਮਿਲੇਗੀ ਤੇ ਦੁਪੱਟਾ ਇਹਦਾ ਤੁਹਾਨੂੰ ਜਿਹੜਾ ਹੈ ਉਹ 2.5 ਮੀਟਰ ਦੇ ਅਪਰੋਕਸ ਮਿਲੇਗਾ। ਪ੍ਰਾਈਸ ਇਹਦਾ 1300, 1350 ਰੁਪਏ ਦਾ ਪ੍ਰਾਈਸ ਹੈ, 1350 ਰੁਪਏ ਦਾ ਰੇਟ ਹੈ। 3 ਮੀਟਰ ਤੁਹਾਨੂੰ ਸ਼ਰਟ ਦਾ ਫੈਬਰਿਕ, 3 ਮੀਟਰ ਤੁਹਾਨੂੰ ਬਾਟਮ ਦਾ ਫੈਬਰਿਕ ਤੇ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੇਗਾ। ਪਿਓਰ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਦੁਪੱਟਾ, ਸ਼ਰਟ, ਬਾਟਮ ਤਿੰਨੋਂ ਚੀਜ਼ਾਂ ਤੇ ਪ੍ਰਿੰਟ ਵਰਕ ਹੋਇਆ, ਬਹੁਤ ਪਿਆਰਾ ਸੂਟ ਹੈ। ਰੰਗ, ਡਿਜ਼ਾਈਨ, ਪੈਟਰਨ ਬਹੁਤ ਹੀ ਸੋਹਣੇ ਨੇ। 50 ਰੰਗ ਇਹਦੇ ਵਿੱਚ ਆਏ ਨੇ ਤੇ ਸਾਰੇ ਹੀ ਜਿਹੜੇ ਨੇ ਅਨਲਿਮਟਿਡ ਅਵੇਲੇਬਲ ਨੇ। ਤੁਸੀਂ ਅਗਰ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ।
ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਜਿਹੜੇ ਸੂਟ, ਡਿਜ਼ਾਈਨ, ਪੈਟਰਨ ਸਾਰੇ ਹੀ ਅਵੇਲੇਬਲ ਨੇ, ਜਿੰਨੇ ਵੀ ਇੱਥੇ ਮੈਂ ਐਡ ਕੀਤੇ ਨੇ। 1350 ਰੁਪਏ ਦਾ ਪ੍ਰਾਈਜ਼ ਹੈ। ਰੰਗ ਇਹਦੇ ਵਿੱਚ 50 ਦੇ ਕਰੀਬ ਹੈਗੇ ਨੇ। ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਪਿਓਰ ਪਸ਼ਮੀਨਾ। ਇਹਨਾਂ ਵਿੱਚ ਤੁਹਾਨੂੰ ਬਾਟਮ 'ਤੇ ਵੀ ਕਾਫੀ ਪ੍ਰਿੰਟ ਮਿਲੇਗਾ, ਸ਼ਰਟ 'ਤੇ ਵੀ ਪ੍ਰਿੰਟ ਹੈ। ਪਸ਼ਮੀਨਾ ਕਾਨੀ ਫੈਬਰਿਕ 1350 ਵਿੱਚ, free shipping charges all over India. All over India ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਓਪਨ ਵਿੱਚ ਤੁਹਾਨੂੰ ਪਿਕਚਰ ਦਿਖਾਈਆਂ ਨੇ। ਇਹ ਜਿਹੜੇ ਕਲਰ ਇੱਥੇ ਤੁਹਾਨੂੰ ਸ਼ੋਅ ਹੋ ਰਹੇ ਨੇ, ਸੇਮ ਐਜ਼ it is ਆਉਣਗੇ। ਕਲਰਸ ਤੇ ਡਿਜ਼ਾਈਨ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ। ਜਿਵੇਂ ਦਾ ਕਲਰ ਇੱਥੇ ਫੋਟੋ ਵਿੱਚ ਤੁਹਾਨੂੰ ਸ਼ੋਅ ਹੋ ਰਿਹਾ, ਉਵੇਂ ਦਾ ਹੀ ਸੇਮ ਤੁਹਾਡੇ ਘਰ ਤੱਕ ਪਹੁੰਚੇਗਾ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ ਕਸ਼ਮੀਰੀ ਮੀਨਾਕਾਰੀ ਜਰੀ ਜਾਮਵਾਰ ਵੇਵਿੰਗ ਪਸ਼ਮੀਨਾ ਸੂਟ ਮਿਲੇਗਾ। ਪਸ਼ਮੀਨਾ ਦਾ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਸੂਟ ਹੈ। ਪ੍ਰਾਈਸ ਇਹਦਾ 1750 ਰੁਪਏ, ਸਿੰਗਲ ਕਲਰ ਵਿੱਚ ਆਏਗਾ। ਇਹ ਵਾਲੇ ਸੂਟ ਵੀ ਪਸ਼ਮੀਨਾ, ਪਿਓਰ ਪਸ਼ਮੀਨਾ ਦੇ ਆਉਣਗੇ। ਇਹਨਾਂ ਦਾ ਪ੍ਰਾਈਸ 1700 ਰੁਪਏ ਆ। ਜਾਮਬਰ ਕਾਨੀ ਵੇਵਿੰਗ ਜਿਹੜਾ ਡਿਜ਼ਾਈਨ ਹੁੰਦਾ, ਉਹ ਪਿਓਰ ਪਸ਼ਮੀਨਾ ਤੁਹਾਨੂੰ ਬਾਟਮ ਮਿਲੇਗਾ। ਬਾਕੀ ਹੁਣ ਜਿਹੜੀਆਂ ਕਲੈਕਸ਼ਨਾਂ ਇਸ ਵੇਲੇ ਸਕਰੀਨ 'ਤੇ ਤੁਹਾਡੇ ਚੱਲ ਰਹੀਆਂ ਨੇ, ਕਾਟਨ ਦੀਆਂ ਨੇ, ਡੋਲਫਿਨ ਬ੍ਰਾਂਡ ਵੱਲੋਂ ਆਉਣਗੀਆਂ। ਪ੍ਰੀਮੀਅਮ ਕੁਆਲਿਟੀ ਹੈ ਅਤੇ ਸੂਟ ਬਹੁਤ ਜ਼ਿਆਦਾ ਇੱਥੇ ਟਰੈਂਡ ਕਰਦੇ ਰਹੇ ਨੇ ਅਤੇ ਅੱਜ ਕੱਲ੍ਹ ਵੀ ਇਹਨਾਂ ਸੂਟਾਂ ਦਾ ਫਿਰ ਤੋਂ ਟਰੈਂਡ ਹੈ। ਤਾਂ ਕਾਟਨ ਦੇ, ਬਟ ਇਹ ਹੈ ਕਿ ਆਫਰ ਵਿੱਚ ਆਉਣ ਕਰਕੇ ਫਿਰ ਤੋਂ ਕੁਛ ਕਲੈਕਸ਼ਨਾਂ ਆ ਗਈਆਂ ਨੇ। 60 ਤੋਂ 70 ਰੰਗ ਇਹਦੇ ਵਿੱਚ ਆਏ ਨੇ। ਇਹਦੇ ਵਿੱਚ ਤੁਹਾਨੂੰ ਟੌਪ ਪਿਓਰ ਕਾਟਨ ਦਾ ਅਨਸਟਿਚ 2.5 ਮੀਟਰ ਦਾ ਪ੍ਰਿੰਟ ਤੇ ਵਰਕ ਦੇ ਨਾਲ ਮਿਲੇਗਾ। ਬਾਟਮ ਵੀ ਕਾਟਨ ਦਾ 2.5 ਮੀਟਰ ਦਾ, ਅਤੇ ਜਿਹੜਾ ਤੁਹਾਨੂੰ ਇਹਦੇ ਨਾਲ ਦੁਪੱਟਾ ਮਿਲੇਗਾ, ਉਹ ਵੀ ਕਾਟਨ ਦਾ ਮਿਲੇਗਾ। ਸੁਪੀਰੀਅਰ ਕੁਆਲਿਟੀ ਹੈ। ਪ੍ਰਾਈਸ ਇਹਦਾ ਸਿਰਫ ਤੇ ਸਿਰਫ 480 ਰੁਪਏ ਆ। ਬਾਕੀ ਅਗਰ ਤੁਸੀਂ ਇਸ ਸੂਟਾਂ ਦੇ ਰਿਗਾਰਡਿੰਗ ਜਾਂ ਕੋਈ ਵੀ ਹੋਰ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਜੋ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਸਾਰੀਆਂ ਅਵੇਲੇਬਲ ਨੇ। ਰੰਗ, ਡਿਜ਼ਾਈਨ, ਪੈਟਰਨ ਸਾਰੇ ਦੇ ਸਾਰੇ ਇੱਕ ਤੋਂ ਇੱਕ ਅਵੇਲੇਬਲ ਨੇ। ਬਾਕੀ ਜਿਹੜੀਆਂ ਕਲੈਕਸ਼ਨਾਂ ਨੇ, ਸਾਰੀਆਂ ਡਿਜ਼ਾਈਨਰ ਨੇ। ਇਹ ਕਾਟਨ ਦੀਆਂ ਕਲੈਕਸ਼ਨਾਂ ਨੇ, ਪਰ ਇਹਨਾਂ ਜਿਹੜਾ ਫੈਬਰਿਕ, ਡਿਜ਼ਾਈਨ ਅਤੇ ਪੈਟਰਨ ਹੁੰਦਾ ਉਹ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਹੁੰਦਾ। ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਨ ਜਾਂ ਕੋਈ ਵੀ ਇਹਦੇ ਵਿੱਚ ਕੱਪੜੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ। ਪਿਓਰ ਕਾਟਨ ਦਾ ਬਹੁਤ ਹੀ ਜ਼ਿਆਦਾ ਸੋਫਟ ਕਾਟਨ ਵਿੱਚ ਇਹ ਫੈਬਰਿਕ ਹੁੰਦਾ।
ਪਿਓਰ ਕਾਟਨ ਦਾ ਫੈਬਰਿਕ ਹੈ। ਜਿਵੇਂ ਕਿ ਮੈਂ ਦੱਸਿਆ ਕਿ ਇਹ ਕੁਆਲਿਟੀ ਇਹਨਾਂ ਦੀ ਬਹੁਤ ਜ਼ਿਆਦਾ ਹੀ ਵਧੀਆ ਤੇ ਸੁਪੀਰੀਅਰ ਹੁੰਦੀ ਹੈ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਇੱਕ ਤੋਂ ਇੱਕ ਹੁੰਦੇ ਨੇ ਤੇ ਰੰਗ, ਪੈਟਰਨ ਤੇ ਡਿਜ਼ਾਈਨ ਕਾਫੀ ਆਉਂਦੇ ਨੇ, ਕੋਈ ਲਿਮਿਟ ਨਹੀਂ ਹੁੰਦੀ ਇਹਨਾਂ ਵਿੱਚ ਰੰਗਾਂ ਦੀ। ਬਾਕੀ ਅਗਰ ਤੁਸੀਂ ਕਿਸੇ ਵੀ ਸੂਟ ਦੇ ਰਿਗਾਰਡਿੰਗ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਸੂਟ ਇਹਨਾਂ ਤੋਂ ਅੱਗੇ ਜਾ ਕੇ ਇੱਕ ਦੋ ਹੋਰ ਕਲੈਕਸ਼ਨਾਂ ਵੀ ਆਉਣਗੀਆਂ, ਜਿਹੜੇ ਕਿ ਸਸਤੇ ਸੂਟ ਨੇ ਕਾਫੀ, ਉਹ ਵੀ ਤੁਸੀਂ ਦੇਖਣਾ। ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਅੱਜ ਜਿਹੜੀ ਵੀਡੀਓ ਵਿੱਚ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨਾਂ ਦੇ, ਕਿਵੇਂ ਦੇ ਰੰਗਾਂ ਵਿੱਚ ਐਡ ਕੀਤੇ ਨੇ। ਵੀਡੀਓ ਨੂੰ ਫੁੱਲ ਵਾਚ ਕਰੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ। ਇਹਨਾਂ ਵਿੱਚ ਜਿਹੜੇ ਕਿ ਰੰਗ ਨੇ, ਉਹ ਸਾਰੇ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਰੰਗ ਐਡ ਕੀਤੇ ਗਏ ਨੇ। ਸਾਰੇ ਗਰਲਿਸ਼ ਲੁੱਕ ਵਾਲੇ ਵੀ, ਥੋੜ੍ਹੇ ਮੀਡੀਅਮ ਏਜ ਵਾਲੇ ਵੀ ਅਤੇ ਥੋੜ੍ਹੇ ਓਲਡ ਏਜ ਵਾਲਿਆਂ ਦੇ ਲਈ ਵੀ ਰੰਗ ਇਹਦੇ ਵਿੱਚ ਜਿਹੜੇ ਕਿ ਐਡ ਕੀਤੇ ਗਏ ਨੇ। ਕਾਟਨ ਹੈ, ਬਹੁਤ ਪਿਆਰੇ ਅਤੇ ਸੁਪੀਰੀਅਰ ਕੁਆਲਿਟੀ ਹੈ। ਇਹ ਵੈਲਵਟ ਵਿੱਚ ਤੁਹਾਨੂੰ ਸੂਟ ਮਿਲੇਗਾ। 3 ਮੀਟਰ ਦਾ ਵੱਡੇ ਪਰ ਦਾ ਸ਼ਨੀਲ ਦਾ ਸੂਟ ਤੁਹਾਨੂੰ ਮਿਲੇਗਾ। ਇਹ 500 ਰੁਪਏ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਸਟਾਲ ਡਿਜੀਟਲ ਪ੍ਰਿੰਟ ਵਾਲਾ ਆਏਗਾ, ਉਹ ਵੀ ਵੈਲਵਟ ਦਾ, ਤੇ ਪ੍ਰਾਈਸ ਇਹਦਾ ਆਏਗਾ ਸਿਰਫ ਤੇ ਸਿਰਫ 500 ਰੁਪਏ। ਇਹ ਮੇਰੇ ਕੋਲ 30 ਰੰਗਾਂ ਦੇ ਵਿੱਚ ਨਵੇਂ ਸੂਟ ਆਏ ਨੇ। 2.5 ਮੀਟਰ ਦਾ ਬਾਟਮ, 2.5 ਮੀਟਰ ਦਾ ਟੌਪ। ਸੋ 2.5 ਮੀਟਰ ਦਾ ਤੁਹਾਨੂੰ ਇਹਦਾ ਟੌਪ ਮਿਲੇਗਾ ਤੇ 3.5 ਮੀਟਰ ਦਾ ਤੁਹਾਨੂੰ ਇਹਦਾ ਜਿਹੜਾ ਕਿ ਸਲਵਾਰ ਦਾ ਕੱਪੜਾ ਮਿਲੇਗਾ ਤੇ 2.5 ਮੀਟਰ ਦਾ ਤੁਹਾਨੂੰ ਇਹਦਾ ਸਟਾਲ ਮਿਲੇਗਾ। ਇਹ ਜਿਹੜੀ ਲੈਂਥ ਹੈ ਸ਼ਰਟ ਦੀ, ਉਹ 49 49 ਤੱਕ ਜਾਏਗੀ। ਜਿਹੜੀ ਵਿਡਥ ਹੈ, ਚੌੜਾਈ ਇਹਦੀ 60 ਇੰਚ ਤੱਕ ਹੈ। ਸਲੀਵਸ ਦਾ ਫੈਬਰਿਕ ਤੁਹਾਨੂੰ ਐਕਸਟਰਾ ਮਿਲੇਗਾ। 1550 ਰੁਪਏ ਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਹੈ। ਸਿੰਗਲ ਬਾਏ ਕਰਨਾ, ਮਲਟੀਪਲ ਬਾਏ ਕਰਨਾ, ਉਹ ਮਿਲ ਜਾਏਗਾ। ਤਾਂ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video.